ਉਹ ਗੁਰਬਾਣੀ ਵੇਚਦਾ ਪਿਆ ਤੇ ਵੇਚ ਕੇ ਜਿਹੜੇ ਪੈਸੇ ਕਮਾ ਰਿਹਾ ਤੇ ਉਹਦੇ ਨਾਲ ਜਿਹਨੂੰ ਮਰਜ਼ੀ ਜਿੰਨਾ ਮਰਜ਼ੀ ਲਈ ਦੇਈ ਜਾਵੇ। ਤੁਹਾਡੇ ਦਿਮਾਗ ਔਰ ਜ਼ਬਾਨ ਨੇ ਤੁਹਾਨੂੰ ਇਹ ਇਜਾਜ਼ਤ ਕਿਵੇਂ ਦਿੱਤੀ ਕਿ ਤੁਸੀਂ ਕੋਈ ਗੁਰਬਾਣੀ ਵੇਚ ਕੇ? ਸਤਿਆਨਾਸ਼ ਹੋਵੇ ਇਹ ਜੀ ਸੋਚ ਦਾ। ਗਿਆਨੀ ਹਰਪ੍ਰੀਤ ਸਿੰਘ ਜੀ, ਨਾ ਕੋਈ ਗੁਰਬਾਣੀ ਵੇਚ ਸਕਦਾ ਹੈ, ਨਾ ਕੋਈ ਜੰਮਿਆ ਖਰੀਦਣ ਵਾਲਾ। ਵੇਚਣ ਵਾਲਾ ਵੀ ਨਹੀਂ ਜੰਮਿਆ ਤੇ ਖਰੀਦਣ ਵਾਲਾ ਵੀ ਨਹੀਂ ਜੰਮਿਆ। ਗਿਆਨੀ ਹਰਪ੍ਰੀਤ ਸਿੰਘ, ਸੋਚ ਤੋਂ ਕੰਮ ਲੈ ਲੈ, ਅਕਲ ਤੋਂ ਕੰਮ ਲੈ ਲੈ। ਬੁੱਧੀ ਤੁਹਾਡੀ ਭ੍ਰਿਸ਼ਟ ਹੋ ਚੁੱਕੀ ਹੈ। ਸਿੱਖ ਕੌਮ ਕੋਲੋਂ ਮਾਫੀ ਮੰਗੋ, ਵਰਨਾ ਅਸੀਂ ਅਕਾਲ ਤਖਤ ਤੇ ਚਿੱਠੀ ਭੇਜਾਂਗੇ ਕਿ ਇਸ ਨੂੰ ਅਕਾਲ ਤਖਤ ਤੇ ਤਲਬ ਕੀਤਾ ਜਾਏ ਇਹਨਾਂ ਲਫ਼ਜ਼ਾਂ। ਅਕਾਲ ਤਖਤ ਦੇ ਜਥੇਦਾਰ ਸਾਹਿਬ ਵਿਦੇਸ਼ਾਂ ਜਾਂਦੇ ਰਹੋ, ਦੇਸ਼ਾਂ ਵਿੱਚ ਜਾਂਦੇ ਰਹੋ, ਹੈਂ, ਲਿਫਾਫੇ ਫੜਦੇ ਰਹੋ, ਹੈਂ, ਉਹ ਕਿਸ ਵਾਸਤੇ ਤੁਹਾਨੂੰ ਲਿਫਾਫੇ ਫੜਨ ਜੀ ਤੁਸੀਂ? ਮੈਂ ਪਰਸੋਂ ਜੱਦਾ ਵਿੱਚ ਸਾਂ, ਜਦ ਮੈਨੂੰ WhatsApp ਦੇ ਉੱਤੇ ਇੱਕ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਬਾਈਟ ਆਈ, ਉਹਨਾਂ ਦੇ ਲਫ਼ਜ਼ ਸੁਣ ਕੇ ਮਨ ਨੂੰ ਬੜੀ ਤਕਲੀਫ ਹੋਈ। ਮੈਂ ਇਹ ਦੱਸਣਾ ਚਾਹੁੰਦਾ ਵਾਂ ਕਿ ਸੰਨ ਦੋ ਹਜ਼ਾਰ ਦੇ ਵਿੱਚ ਤਕਰੀਬਨ ਇਹ ਟੀਵੀ ਚੈਨਲ ਤੋਂ ਗੁਰਬਾਣੀ ਦਾ ਪ੍ਰਸਾਰ ਪਹਿਲੇ ਘੰਟੇ ਲਈ, ਫਿਰ ਦੋ ਘੰਟੇ ਲਈ, ਤੇ ਹੁਣ ਸਮੇਂ ਦੀ ਕੋਈ ਘਾਟ ਨਹੀਂ ਰਹੀ। ਇਹ ਪੀਟੀਸੀ ਚੈਨਲ ਦੇ ਉੱਤੇ ਦਿਖਾਇਆ ਜਾਣ ਲੱਗਿਆ, ਸਰਵਣ ਕੀਤਾ ਜਾਣ ਲੱਗਿਆ। ਮੈਂ ਸਮਝਦਾ ਵਾਂ ਕਿ ਇਹ ਜਿਹੜੀ ਸੇਵਾ ਪੀਟੀਸੀ ਚੈਨਲ ਨੇ ਕੀਤੀ ਹੈ, ਇਹਦੀ ਕੋਈ ਕੀਮਤ ਨਹੀਂ ਹੈ। ਪਿਛਲੇ ਪੰਜੀ ਸਾਲਾਂ ਦੇ ਵਿੱਚ ਜਿੱਥੇ ਸਿੱਖ ਦਰਬਾਰ ਸਾਹਿਬ ਤੋਂ ਹੋ ਰਹੇ ਕੀਰਤਨ ਨੂੰ ਸੁਣਨ ਦੇ ਲਈ ਆਪਣੇ ਧੰਨ ਭਾਗ ਸਮਝਦਾ ਸੀ, ਅੱਜ ਇਹਨਾਂ ਸਾਲਾਂ ਦੇ ਵਿੱਚ ਪੀਟੀਸੀ ਚੈਨਲ ਨੇ ਦੁਨੀਆ ਦਾ ਕੋਈ ਐਸਾ ਕੋਨਾ ਨਹੀਂ ਹੈ ਜਿੱਥੇ ਦਰਬਾਰ ਸਾਹਿਬ ਤੋਂ ਹੋ ਰਹੇ ਕੀਰਤਨ ਦੀ ਸੰਗਤਾਂ ਨੂੰ ਸੁਣਵਾਈ ਨਾ ਕਰਾਈ। ਮੈਨੂੰ ਕੋਈ ਐਸਾ ਮੁਲਕ ਨਜ਼ਰ ਨਹੀਂ ਆ ਰਿਹਾ। ਪਰ ਜਿਹੜੇ ਦਿਮਾਗ ਦੇ ਵਿੱਚ ਸ਼ਰਾਰਤ ਹੋਵੇ ਤੇ ਦਿਮਾਗ ਭ੍ਰਿਸ਼ਟ ਜਾਂਦਾ, ਬੁੱਧੀਹੀਣ ਹੋ ਜਾਂਦਾ। ਅੱਜ ਗਿਆਨੀ ਹਰਪ੍ਰੀਤ ਸਿੰਘ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਹੜਾਂ ਵਿੱਚ ਸੇਵਾ ਕਰ ਰਿਹਾ, ਉਹਨਾਂ ਕੋਲ ਦੇਖ ਕੇ ਜਰਿਆ ਨਹੀਂ ਗਿਆ ਔਰ ਉਹਨਾਂ ਨੇ ਲਫ਼ਜ਼ ਇਹ ਵਰਤੇ ਕਿ ਉਹ ਗੁਰਬਾਣੀ ਵੇਚਦਾ ਪਿਆ ਤੇ ਵੇਚ ਕੇ ਜਿਹੜੇ ਪੈਸੇ ਕਮਾ ਰਿਹਾ ਤੇ ਉਹਦੇ ਨਾਲ ਜਿਹਨੂੰ ਮਰਜ਼ੀ ਜਿੰਨਾ ਮਰਜ਼ੀ ਲਈ ਦੇਈ ਜਾਵੇ। ਮੈਂ ਹੈਰਾਨ ਹਾਂ, ਅਕਾਲ ਤਖਤ ਦੇ ਜਥੇਦਾਰ ਰਹਿ ਕੇ, ਦਮਦਮਾ ਸਾਹਿਬ ਦੇ ਜਥੇਦਾਰ ਰਹਿ ਕੇ ਤੁਹਾਡੇ ਮੂੰਹ ਚੋਂ ਇਹ ਲਫ਼ਜ਼ ਕਿਵੇਂ ਨਿਕਲ ਗਏ? ਤੁਹਾਡੇ ਦਿਮਾਗ ਔਰ ਜ਼ਬਾਨ ਨੇ ਤੁਹਾਨੂੰ ਇਹ ਇਜਾਜ਼ਤ ਕਿਵੇਂ ਦਿੱਤੀ ਕਿ ਤੁਸੀਂ ਕੋਈ ਗੁਰਬਾਣੀ ਵੇਚ ਕੇ? ਸਤਿਆਨਾਸ਼ ਹੋਵੇ ਇਹ ਜੀ ਸੋਚ ਦਾ। ਗਿਆਨੀ ਹਰਪ੍ਰੀਤ ਸਿੰਘ ਜੀ, ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਜਿਸ ਵੇਲੇ ਬਾਬਾ ਰਾਮ ਰਾਏ ਗਿਆ ਸੀ ਨਾ, ਤੇ ਉਹਦੇ ਪ੍ਰਭਾਵ ਥੱਲੇ ਆ ਕੇ ਉਸਨੇ ਬਾਣੀ ਬਦਲੀ ਸੀ। "ਦੁੱਖ ਸੀ ਮਿੱਟੀ ਮੁਸਲਮਾਨ ਕੀ ਭੇੜੇ ਪਈ ਕੁਮਿਹਾਰ।" ਉਸਨੇ ਮੁਸਲਮਾਨ ਦੀ ਜਗ੍ਹਾ ਬੇਈਮਾਨ ਕਹਿਤਾ ਸੀ। ਤੇ ਗੁਰੂ ਹਰ ਰਾਏ ਸਾਹਿਬ ਨੇ ਉਹਨੂੰ ਕਹਿਤਾ ਸੀ, ਅੱਜ ਤੋਂ ਬਾਅਦ ਤੂੰ ਮੈਨੂੰ ਆਪਣੀ ਸ਼ਕਲ ਨਹੀਂ ਦਿਖਾਣੀ, ਜਿਸ ਪਾਸੇ ਤੇਰਾ ਮੂੰਹ ਹੈ ਉਸ ਪਾਸੇ ਚਲਾ ਜਾ। ਤੇ ਉਹ ਦੇਹਰਾਦੂਨ ਚਲਾ ਗਿਆ ਸੀ। ਮੈਂ ਇਹ ਕਹਿਣਾ ਚਾਹੁੰਦਾ ਵਾਂ, ਜਿਸ ਦੇ ਮੂੰਹੋਂ ਇਹ ਗੱਲ ਨਿਕਲੀ ਹੋਵੇ ਕਿ ਤੂੰ ਗੁਰਬਾਣੀ ਵੇਚੀ ਹੈ, ਹੈਂ ਜੀ, ਲੱਖ ਲਾਨਤ ਹੈ ਐਸੀ ਸ਼ਖਸੀਅਤ ਨੂੰ। ਨਾ ਕੋਈ ਗੁਰਬਾਣੀ ਵੇਚ ਸਕਦਾ ਹੈ, ਨਾ ਕੋਈ ਜੰਮਿਆ ਖਰੀਦਣ ਵਾਲਾ। ਵੇਚਣ ਵਾਲਾ ਵੀ ਨਹੀਂ ਜੰਮਿਆ ਤੇ ਖਰੀਦਣ ਵਾਲਾ ਵੀ ਨਹੀਂ ਜੰਮਿਆ। ਗਿਆਨੀ ਹਰਪ੍ਰੀਤ ਸਿੰਘ, ਸੋਚ ਤੋਂ ਕੰਮ ਲੈ ਲੈ, ਅਕਲ ਤੋਂ ਕੰਮ ਲੈ ਲੈ। ਬੁੱਧੀ ਤੁਹਾਡੀ ਭ੍ਰਿਸ਼ਟ ਹੋ ਚੁੱਕੀ ਹੈ। ਸਿੱਖ ਕੌਮ ਕੋਲੋਂ ਮਾਫੀ ਮੰਗੋ, ਵਰਨਾ ਅਸੀਂ ਅਕਾਲ ਤਖਤ ਤੇ ਚਿੱਠੀ ਭੇਜਾਂਗੇ ਕਿ ਇਸ ਨੂੰ ਅਕਾਲ ਤਖਤ ਤੇ ਤਲਬ ਕੀਤਾ ਜਾਏ ਇਹਨਾਂ ਲਫ਼ਜ਼ਾਂ ਕਰਕੇ। ਤੁਸੀਂ ਦੱਸੋ, ਤੁਸੀਂ ਜਿਹੜੇ ਜਥੇਦਾਰ ਸਾਹਿਬ ਵਿਦੇਸ਼ਾਂ ਜਾਂਦੇ ਰਹੇ ਹੋ, ਅਕਾਲ ਤਖਤ ਦੇ ਜਥੇਦਾਰ ਸਾਹਿਬ ਵਿਦੇਸ਼ਾਂ ਜਾਂਦੇ ਰਹੇ ਹੋ, ਦੇਸ਼ਾਂ ਵਿੱਚ ਜਾਂਦੇ ਰਹੇ ਹੋ, ਹੈਂ, ਲਿਫਾਫੇ ਫੜਦੇ ਰਹੇ ਹੋ, ਹੈਂ, ਉਹ ਕਿਸ ਵਾਸਤੇ ਤੁਹਾਨੂੰ ਲਿਫਾਫੇ ਫੜਨ ਜੀ? ਤੁਸੀਂ ਸ਼੍ਰੋਮਣੀ ਕਮੇਟੀ ਨੂੰ ਕਦੀ ਹਿਸਾਬ ਦਿੱਤਾ, ਮੈਂ ਫਲਾਣੀ ਜਗ੍ਹਾ ਤੇ ਗਿਆ, ਮੈਨੂੰ ਇੰਨੇ ਪੈਸੇ ਆਏ ਨੇ, ਤਾਂ ਆਪਣੇ ਹਿੱਸੇ ਦੇ ਕਦੀ ਹਿਸਾਬ ਦਿੱਤਾ? ਅਸਲ ਤੇ ਚੋਰ ਤੇ ਡਾਕੂ ਤੇ ਤੁਸੀਂ ਹੋਏ, ਜਿਹੜੇ ਸ਼੍ਰੋਮਣੀ ਕਮੇਟੀ ਦੇ ਦਰਬਾਰ ਸਾਹਿਬ ਦੇ ਪੈਸਿਆਂ ਨੂੰ ਆਪਣੇ ਹੱਥ ਸਮਝ ਕੇ ਤੇ ਤੁਸੀਂ ਉਹਦਾ ਨਾਲ ਨਾਲ ਕੇ ਲੈਂਦੇ ਰਹੇ ਹੋ ਲਿਫਾਫੇ ਔਰ ਹਿਸਾਬ ਨਹੀਂ ਦਿੱਤਾ ਅੱਜ ਤੱਕ ਤੁਸੀਂ। ਹੈਂ, ਤੁਸੀਂ ਕੀ ਬੋਲੋ? ਉਹ ਪੰਜਾਬੀ ਦਾ ਮੁਹਾਵਰਾ, ਛੱਜ ਤੇ ਬੋਲੇ ਛਾਨਣੀ ਕੀ ਬੋਲੇਗੀ? ਤੁਸੀਂ ਬੋਲਣ ਜੋਗੇ ਆਓ? ਕਮਾਲ ਹੋ ਗਈ ਤੁਹਾਡੀ। ਜਥੇਦਾਰ ਹੋ ਕੇ ਲੋਕੀ, ਉਹਦਾ ਨਾਂ ਕੀ ਹੈ, ਆਪਣੀਆਂ ਗਰਲਫਰੈਂਡਾਂ ਨੂੰ ਨਾਲ ਲੈ ਕੇ ਚਲੇ ਗਏ ਵਿਦੇਸ਼ਾਂ ਦੇ ਵਿੱਚ। ਉਹ ਸਦਕੇ ਜਾਈਏ ਗਿਆਨੀ ਹਰਪ੍ਰੀਤ ਸਿੰਘ ਦੇ, ਜਿਹੜੇ ਨਾਲ ਬੈਠੇ ਹੱਸ ਰਹੇ ਸਨ। ਮੈਂ ਉਹਨਾਂ ਨੂੰ ਕਹਾਂਗਾ, ਰੱਬ ਦਾ ਵਾਸਤਾ ਜੇ, ਐਸੀ ਸੰਗਤ ਕਰੋ ਕਿ ਤੁਹਾਡੇ ਮੂੰਹ ਚੋਂ ਸਤਨਾਮ ਵਾਹਿਗੁਰੂ ਨਿਕਲੇ। ਇਹੋ ਜਿਹੀਆਂ ਗੱਲਾਂ ਸੁਣ ਕੇ ਹੱਸੋ ਨਾ। ਅੱਜ ਮੈਂ ਇਤਨੀ ਗੱਲ ਕਰਨੀ ਚਾਹੁੰਦਾ। ਬਾਕੀ ਜਿਹੜਾ ਤੁਸੀਂ ਇੱਕ ਜਗ੍ਹਾ ਤੇ ਕਿਹਾ, ਦੋ ਭਰਾ ਦਿੱਲੀ ਦੇ, ਛਾਨਣੀ ਕਿਵੇਂ, ਜਹਾਜ਼ ਕਿਵੇਂ ਛੇਦ ਕੀਤਾ ਤੇ ਕਾਰ ਕਿਵੇਂ ਛੇਦ ਕੀਤੀ, ਇਹਦਾ ਜਵਾਬ ਮੈਂ ਤਿੰਨ ਚਾਰ ਦਿਨਾਂ ਬਾਅਦ ਦਿਆਂਗਾ। ਫਿਰ ਤੁਹਾਡੇ ਕੋਲ ਪੁੱਛਾਂਗਾ, ਫਿਰ ਤੁਹਾਨੂੰ ਪੁੱਛਾਂਗਾ ਚੰਗੀ ਤਰ੍ਹਾਂ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।